ਤੇ ਇੱਕ ਵਿਅਕਤੀ ਦਾ ਕਤਲ ਹੋਇਆ ਸੀ। ਬਲਵਿੰਦਰ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਕਾਤਲ ਦੀ ਪੁਲਿਸ ਦੇ ਵੱਲੋਂ ਪੈੜ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਭਾਲ ਕੀਤੀ ਜਾ ਰਹੀ ਸੀ ਤੇ ਅਜਿਹੇ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਸਫਲਤਾ ਹਾਸਲ ਹੋਈ। ਕਾਤਲ ਮਨਪ੍ਰੀਤ ਮੰਨਾ ਨੂੰ ਏਅਰਪੋਰਟ ਤੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜਾਲੀ ਪਾਸਪੋਰਟ ਤੇ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਹੀ ਨਹੀਂ, ਕਾਤਲ ਨੂੰ ਜਾਲੀ ਪਾਸਪੋਰਟ ਬਣਾਉਣ ਦੇ ਵਿੱਚ ਮਦਦ ਕਰਨ ਵਾਲੇ ਪੁਲਿਸ ਮੁਲਾਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਲਾਜ਼ਮ ਦੀ ਪਹਿਚਾਣ ਅੰਮ੍ਰਿਤਸਰ ਵਾਸੀ ਜਸਮੀਤ ਸਿੰਘ ਵਜੋਂ ਹੋਈ ਹੈ। ਜਸਮੀਤ ਸਿੰਘ ਅੰਮ੍ਰਿਤਸਰ ਵਿਖੇ ਪੁਲਿਸ ਸੇਵਾ ਕੇਂਦਰ ਦੇ ਵਿੱਚ ਤੈਨਾਤ ਹੈ ਤੇ ਇਸ ਪੁਲਿਸ ਮੁਲਾਜ਼ਮ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰਕਾਰ ਉਹਨਾਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ। ਮਨਪ੍ਰੀਤ ਮੰਨਾ ਨੂੰ ਵੀ ਗ੍ਰਿਫਤਾਰ ਪੁਲਿਸ ਦੇ ਵੱਲੋਂ ਕੀਤਾ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੀ ਕਿ ਤਰਨਤਾਰਨ ਦੇ ਪਿੰਡ ਖਵਾਸਪੁਰਾ ਵਿਖੇ ਤੇਈ ਦਸੰਬਰ ਨੂੰ ਕਤਲ ਦੀ ਵਾਰਦਾਤ ਵਾਪਰਦੀ ਹੈ। ਪੰਜ ਨੌਜਵਾਨ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਬਲਵਿੰਦਰ ਤੇ ਗੋਲੀਆਂ ਚਲਾਈਆਂ ਗਈਆਂ। ਇਹੀ ਨਹੀਂ, ਦੋ ਨੌਜਵਾਨ ਜਦੋਂ ਬਲਵਿੰਦਰ ਨੂੰ ਬਚਾਉਣ ਆਉਂਦੇ ਨੇ ਤਾਂ ਉਹਨਾਂ ਨੌਜਵਾਨਾਂ ਦੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਦੌਰਾਨ ਤਿੰਨ ਨੌਜਵਾਨ ਜ਼ਖਮੀ ਵੀ ਹੋਏ ਸਨ, ਜਿਨ੍ਹਾਂ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਜਾਂਦਾ ਹੈ ਤੇ ਪੁਲਿਸ ਇਹਨਾਂ ਕਾਤਲਾਂ ਦੀ ਲਗਾਤਾਰ ਭਾਲ ਕਰ ਰਹੀ ਸੀ ਤੇ ਅਜਿਹੇ ਦੇ ਵਿੱਚ ਕਿਹਾ ਜਾ ਰਿਹਾ ਕਿ ਜਾਲੀ ਪਾਸਪੋਰਟ ਤੇ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀ ਕਾਤਲ ਮਨਪ੍ਰੀਤ ਮੰਨਾ, ਜਿਸ ਨੂੰ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਹੀ ਨਹੀਂ, ਜਿਸ ਪੁਲਿਸ ਮੁਲਾਜ਼ਮ ਨੇ ਜਾਲੀ ਪਾਸਪੋਰਟ ਬਣਾਉਣ ਦੇ ਵਿੱਚ ਮਦਦ ਕੀਤੀ ਸੀ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਪੁਲਿਸ ਮੁਲਾਜ਼ਮ ਦੀ ਪਹਿਚਾਣ ਅੰਮ੍ਰਿਤਸਰ ਵਾਸੀ ਜਸਮੀਤ ਸਿੰਘ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਵਿਖੇ ਪੁਲਿਸ ਸੇਵਾ ਕੇਂਦਰ ਦੇ ਵਿੱਚ ਤਾਇਨਾਤ ਸੀ ਤੇ ਪੁਲਿਸ ਦੇ ਵੱਲੋਂ ਹੁਣ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰਕਾਰ ਕਿਉਂ ਇਸ ਸਾਜ਼ਿਸ਼ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਐਫ ਆਈ ਆਰ ਨੰਬਰ ਪੰਜ ਸੌ ਛਿਆਲੀ ਦਰਜ ਰਜਿਸਟਰ ਹੋਈ ਸੀਗੀ ਤੇਈ ਦਸੰਬਰ ਨੂੰ ਪੁਲਿਸ ਸਟੇਸ਼ਨ ਗੋਇੰਦਵਾਲ ਦੇ ਵਿੱਚ। ਉਹਦੇ ਬਾਅਦ 'ਚ ਇੱਕ ਅੰਡਰ ਸੈਕਸ਼ਨ ਤਿੰਨ ਸੌ ਦੋ ਆਈ ਪੀ ਸੀ ਉਹਦੇ ਵਿੱਚ ਇੱਕ ਮਰਡਰ ਹੋ ਗਿਆ ਸੀਗਾ ਔਰ ਉਹਦੇ ਉਸ ਮੁਕੱਦਮੇ ਦੇ ਵਿੱਚ ਜਿਹੜੇ ਨਾਮਜ਼ਦ ਦੋਸ਼ੀ ਸੀਗੇ ਮਨਪ੍ਰੀਤ ਸਿੰਘ ਏਲੀਆਸ ਮੰਨਾ ਤੇ ਉਹਦੇ ਨਾਲ ਹੋਰ ਕੋ ਅਕਿਊਜ਼ਡ ਦੇ ਅਗੇਂਸਟ ਮੁਕੱਦਮਾ ਦਰਜ ਹੋਇਆ ਸੀ। ਔਰ ਉਹ ਜਿਹੜਾ ਮੁਲਜ਼ਮ ਸੀਗਾ ਜੀ, ਉਹ ਉਹਦੀ ਐਲ ਓ ਸੀ ਇਸ਼ੂਡ ਸੀਗੀ ਔਰ ਜਦੋਂ ਉਹ ਦੁਬਈ ਨੂੰ ਫਲਾਈ ਕਰਨ ਲੱਗਿਆ ਦਿੱਲੀ ਏਅਰਪੋਰਟ 'ਤੇ, ਤੇ ਉਹਨੂੰ on the basis of that L O C ਜਿਹੜਾ ਸੀ ਉਹ ਉਸ ਮੁਕੱਦਮੇ 'ਚ ਅਰੈਸਟ ਕਰ ਲਿਆ ਸੀਗਾ।
ਤੇ ਸਾਡੇ ਐਸਆਈ ਜਸਪਾਲ ਸਿੰਘ ਦੇ ਨਾਲ ਪੁਲਿਸ ਪਾਰਟੀ ਬਾਗੜੀਆਂ ਮੋੜ ਤੇ ਮੌਜੂਦ ਸੀ ਤੇ ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਇੱਕ ਗਿਰੋਹ ਬਣਿਆ ਹੋਇਆ ਜਿਹੜੇ ਕਿ ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਐਂਟੀ ਸੋਸ਼ਲ ਐਲੀਮੈਂਟਸ ਦੇ ਜਾਅਲੀ ਕਾਗਜ਼ ਤਿਆਰ ਕਰਕੇ ਤੇ ਉਹਨਾਂ ਦੇ ਪਾਸਪੋਰਟ ਤਿਆਰ ਕਰ ਦਿੰਦੇ ਆ ਔਰ ਉਹਨਾਂ ਨੂੰ ਪੁਲਿਸ ਦੀ ਗ੍ਰਿਫਤ ਤੋਂ ਭਜਾਉਣ ਵਾਸਤੇ ਉਹਨਾਂ ਨੂੰ ਬਾਹਰ ਭਜ- ਭਜਾ ਦਿੰਦੇ ਆ। On the basis of that secret information ਇਹਨਾਂ ਨੇ ਮੁਕੱਦਮਾ ਦਰਜ ਕੀਤਾ ਔਰ ਉਹ ਮੁਕੱਦਮਾ ਦਰਜ ਕਰਕੇ ਤੇ ਉਸ ਮੁਕੱਦਮੇ ਦੇ ਵਿੱਚ ਅਸੀਂ ਇੱਕ ਹੈੱਡ ਕਾਂਸਟੇਬਲ ਜਸਮੀਤ ਸਿੰਘ ਅਰੈਸਟ ਕੀਤਾ, ਜਿਹੜਾ ਕਿ ਸਦਰ ਕੈਂਟੋਨਮੈਂਟ ਅ, ਸਾਂਝ ਕੇਂਦਰ ਦੇ ਵਿੱਚ as a P B O posted ਹੈਗਾ। ਤੇ ਹੁਣ ਡਿਊਰਿੰਗ ਇੰਟਰੋਗੇਸ਼ਨ ਇਹੀ ਰਿਵੀਲ ਹੋਇਆ ਕਿ ਉਸ ਵਿਅਕਤੀ ਨੇ ਮਨਪ੍ਰੀਤ ਸਿੰਘ ਦਾ ਜਿਹੜਾ ਪਾਸਪੋਰਟ ਹੈ ਉਹ ਅੰਮ੍ਰਿਤਸਰ ਦੇ ਵਿੱਚ ਜਾਅਲੀ ਵੈਰੀਫਿਕੇਸ਼ਨ ਕੀਤੀ ਸੀਗੀ। ਉਹ ਅਸੀਂ ਸਾਰਾ ਰਿਕਾਰਡ ਜਿਹੜਾ ਖੰਗਾਲ ਰਹੇ ਹਾਂ। ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਆ, ਉਹ ਅਸੀਂ ਕਰ ਰਹੇ ਹਾਂ ਜੀ ਵੀ ਇਹਦੇ ਵਿੱਚ ਪੈਸਿਆਂ ਦਾ ਲੈਣ ਦੇਣ ਹੋਇਆ ਜਾਂ ਨਹੀਂ ਹੋਇਆ, ਜੇ ਹੋਇਆ ਤੇ ਕਿੰਨਾ ਹੋਇਆ। ਮਨਪ੍ਰੀਤ ਦੇ ਅਗੇਂਸਟ ਆਲਰੇਡੀ ਇੱਕ ਤਿੰਨ ਸੌ ਸੱਤ ਆਈਪੀਸੀ ਦਾ ਕੇਸ ਆਲਰੇਡੀ ਰਜਿਸਟਰ ਹੈਗਾ ਜੀ ਪ- ਪੁਲਿਸ ਸਟੇਸ਼ਨ ਗੋਇੰਦਵਾਲ ਦੇ ਵਿੱਚ ਹੀ।